ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ। ਜਿਵੇਂ ਮੈਂ ਪਿਛਲੀ ਮਤਲਬ ਵੀਡੀਓ ਪਾਈ ਸੀ ਜਦ, ਉਹਦੇ ਵਿੱਚ ਆਪਾਂ ਇਹ ਗੱਲ ਕਰੀ ਸੀ ਕਿ ਆਪਾਂ ਆਪਣੇ ਕੱਪੜੇ ਕਿਸੇ ਨੂੰ ਨਹੀਂ ਦੇਣੇ ਤੇ ਜੇ ਦੇਣੇ ਵੀ ਆ ਤਾਂ ਕਿਵੇਂ ਦੇਣੇ ਨੇ, ਹਨਾ। ਅੱਜ ਮੈਂ ਗੱਲ ਇਹ ਕਰੂੰਗੀ ਕਿ ਆਪਾਂ ਜਿਹੜੇ ਵੀ ਕੱਪੜੇ ਬਾਏ ਕਰਦੇ ਹਾਂ, ਬਾਏ ਦਾ ਮਤਲਬ ਸਮਝਦੇ ਹੋ, ਜਿਵੇਂ ਕਿ ਬਹੁਤ ਮਹਿੰਗੇ ਕੱਪੜੇ ਹੁੰਦੇ ਨੇ, ਉਹਨਾਂ ਨੂੰ ਮਤਲਬ ਕਿ ਆਪਾਂ ਛੋਟੀਆਂ ਸ਼ੋਪਸ 'ਤੇ ਲੈਂਦੇ ਹਾਂ, ਜਿਵੇਂ ਕਿ ਸਟੋਲਾਂ ਲੱਗੀਆਂ ਹੁੰਦੀਆਂ ਨੇ ਦਿੱਲੀ, ਆਮ ਹੀ ਸਰੋਜਨੀ ਨਗਰ ਮਾਰਕੀਟ ਹੋ ਗਈ, ਪਟਿਆਲੇ ਸੰਡੇ ਮਾਰਕੀਟ ਹੋ ਗਈ, ਇਹੋ ਜਿਹੀਆਂ ਮਤਲਬ ਕਿ ਸੰਡੇ ਮਾਰਕੀਟਾਂ ਤਾਂ ਹਰ ਜਗ੍ਹਾ, ਹਰ ਸ਼ਹਿਰ ਸਿਟੀ ਦੇ ਵਿੱਚ ਬੜੇ ਬੜੇ ਦੇ ਵਿੱਚ ਲੱਗਦੀਆਂ ਰਹਿੰਦੀਆਂ ਨੇ। ਉੱਥੋਂ ਆਪਾਂ ਕਿਸੇ ਦੇ ਪਹਿਨੇ ਹੋਏ ਕੱਪੜੇ ਘੱਟ ਰੇਟਾਂ 'ਤੇ, ਜਿਵੇਂ ਚਾਰ ਹਜ਼ਾਰ ਦੇ ਬ੍ਰੈਂਡ ਵਾਲੇ ਚਾਰ ਸੌ 'ਚ, ਦੋ ਸੌ 'ਚ, ਹੁਣ ਤਾਂ ਔਨਲਾਈਨ ਵੀ ਮਿਲਣ ਲੱਗ ਗਏ ਨੇ, ਉਹ ਕੱਪੜੇ ਆਪਾਂ ਬਾਏ ਕਰ ਲੈਂਦੇ ਹੈਗੇ ਹਾਂ, ਉਹਨਾਂ ਕੱਪੜਿਆਂ ਨੂੰ ਆਪਾਂ ਪਹਿਨ ਲੈਂਦੇ ਹੈਗੇ ਹਾਂ। ਉਹਦਾ ਵੀ ਇੱਕ ਲੋਜਿਕ ਹੈ। ਉਹਦਾ ਇਹ ਲੋਜਿਕ ਹੈ ਕਿ ਉਹ ਜਿਹੜਾ ਕੱਪੜਾ ਆਪਾਂ ਖਰੀਦਿਆ ਹੈ, ਉਹ ਕਿਸੇ ਦਾ ਪਹਿਨਿਆ ਹੋਇਆ ਸਸਤੇ ਰੇਟਾਂ ਦੇ ਵਿੱਚ ਕਿਸੇ ਸੰਡੇ ਮਾਰਕੀਟ ਦੇ ਵਿੱਚੋਂ ਜਾਂ ਕਿਸੇ ਜਿਵੇਂ ਸਰੋਜਨੀ ਨਗਰ ਜਾਂ ਇੱਦਾਂ ਦੇ ਕਿਸੇ ਵੀ ਮਤਲਬ ਕਿ ਛੋਟੀ ਦੁਕਾਨ ਤੋਂ ਲੈ ਲਿਆ, ਉਹ ਕੱਪੜਾ ਲੈ ਕੇ ਆਪਾਂ ਪਹਿਨ ਲਿਆ, ਤੁਹਾਨੂੰ ਕੀ ਪਤਾ ਹੈਗਾ ਕਿ ਵੀ ਉਹ ਕੱਪੜਾ ਕਿਸ ਦਾ ਹੈ, ਕਿਸ ਦਾ ਨਹੀਂ ਹੈ। ਜਿਵੇਂ ਕਿ ਫੈਮਿਲੀ ਦੇ ਵਿੱਚ ਕਿਸੇ ਦੀ ਡੈਥ ਹੋ ਗਈ, ਉਹਦੇ ਬਹੁਤ ਸਾਰੇ ਨਵੇਂ ਕੱਪੜੇ ਪਏ ਨੇ, ਉਹ ਚੱਕ ਕੇ ਉਹਦੀ ਫੈਮਿਲੀ ਮਾਰਕੀਟ ਦੇ ਵਿੱਚ ਦੇ ਦਿੰਦੀ ਹੈਗੀ ਆ ਅਤੇ ਉਹ ਕੱਪੜੇ ਮਤਲਬ ਵੇਚੇ ਜਾਂਦੇ ਨੇ, ਉਹ ਆਪਾਂ ਬਾਏ ਕਰਕੇ ਪਾ ਲੈਂਦੇ ਹਾਂ। ਉੱਤੋਂ ਦੇਖੋ ਕਿ ਜੇ ਉਹ ਬੰਦਾ ਜਾਂ ਬੁੜੀ ਜਾਂ ਔਰਤ, ਬੱਚਾ ਜੋ ਵੀ, ਉਹਦੀ ਡੈਥ ਹੋ ਗਈ ਹੈ ਅਤੇ ਉਹ ਕੱਪੜੇ ਆਪਾਂ ਯੂਜ਼ ਕਰ ਰਹੇ ਹਾਂ, ਤਾਂ ਕੀ ਉਹ ਆਪਣੇ ਲਈ ਸਹੀ ਨੇ? ਬਿਲਕੁਲ ਵੀ ਨਹੀਂ। ਮਤਲਬ ਕਿ ਉਹ ਉੱਤੋਂ ਉਹਦਾ ਅਗਲੇ ਦਾ ਫੇਵਰੇਟ ਕੱਪੜਾ ਹੋਵੇ ਤਾਂ ਆਪਾਂ ਨੂੰ ਕਿੰਨਾ ਨੁਕਸਾਨਦੇਹ ਹੈ। ਜਿਹੜਾ ਚਾਈਨਾ ਦੇ ਵਿੱਚ ਕੱਪੜੇ ਪਹਿਨਦੇ ਨੇ ਲੋਕ, ਉਹਨਾਂ ਨੇ ਥੋੜ੍ਹਾ ਟਾਈਮ ਉਹ ਕੱਪੜੇ ਪਾ ਲਏ, ਪਾ ਕੇ ਉਹਨਾਂ ਨੂੰ ਲਾਹ ਤਾ, ਉਹਨਾਂ ਨੂੰ ਬਾਹਰ ਉਹਨਾਂ ਦੇ ਡਸਟਬਿਨ ਪਏ ਹੁੰਦੇ ਨੇ, ਉਹਨਾਂ ਦੇ ਵਿੱਚ ਸੁੱਟ ਦਿੰਦੇ ਨੇ। ਉੱਥੋਂ ਕੱਪੜੇ ਨੂੰ ਚੱਕ ਕੇ ਇਸਤਰੀ ਕਰਕੇ ਸਾਫ਼ ਕਰਕੇ ਲੈ ਜਾਂਦੇ ਨੇ ਕੰਟੇਨਰਾਂ ਦੇ ਭਰ ਭਰ ਕੇ ਕੰਟੇਨਰ। ਸਾਡੇ ਇੱਧਰ ਉਹ ਕੱਪੜਾ ਆਉਂਦਾ ਹੈਗਾ ਜਿਹੜਾ ਕਿ ਛੋਟੀਆਂ ਮੋਟੀਆਂ ਬਾਜ਼ਾਰਾਂ ਦੇ ਵਿੱਚ ਸਸਤੇ ਰੇਟਾਂ 'ਤੇ ਮਿਲਦਾ, ਜਿਹੜਾ ਕੱਪੜਾ ਅਸੀਂ ਚੱਕ ਕੇ ਖਰੀਦ ਕੇ ਪਾ ਲੈਂਦੇ ਹੈਗੇ ਹਾਂ। ਇਹ ਕੱਪੜਾ ਪਤਾ ਨਹੀਂ ਕਿ ਇਹ ਕੱਪੜੇ ਪਤਾ ਨਹੀਂ ਕਿਹੜੀ ਕਿਹੜੀ ਕੰਟਰੀ ਦੇ ਵਿੱਚੋਂ ਇੱਧਰ ਆਉਂਦੇ ਨੇ। ਉਹ ਲੋਕ ਫਾੜ ਕੇ ਕੱਪੜੇ ਨਹੀਂ ਲਾਉਂਦੇ ਗੇ, ਜਿਵੇਂ ਆਪਾਂ ਉਹਨਾਂ ਨੂੰ ਲੀਰ ਲੀਰ ਕਰਕੇ ਲਾਹੁੰਦੇ ਹੈਗੇ ਕੱਪੜਿਆਂ ਨੂੰ, ਜਮਾਂ ਫਟ ਜਾਂਦੇ ਨੇ, ਫਿਰ ਉਹਨਾਂ ਨੂੰ ਲਾਹ ਕੇ ਸੁੱਟਦੇ ਆ। ਉੱਧਰ ਕੱਪੜੇ ਥੋੜ੍ਹਾ ਟਾਈਮ ਪਾਉਂਦੇ ਨੇ, ਪਾ ਕੇ ਉਹਨਾਂ ਨੂੰ ਬਾਹਰ ਮਤਲਬ ਕਿ ਸੁੱਟ ਦਿੰਦੇ ਨੇ ਹੈਗੇ ਸੜਕਾਂ 'ਤੇ, ਡਸਟਬਿਨਾਂ 'ਚ ਪਾਈ ਜਾਂਦੇ ਨੇ। ਉਹ ਆਪਣੇ ਕੋਲ ਕੱਪੜੇ ਆਈ ਜਾਂਦੇ ਨੇ ਅਤੇ ਆਪਾਂ ਵੀ ਉਹਨਾਂ ਨੂੰ ਧੋਣਾ ਨਹੀਂ, ਸਾਫ਼ ਨਹੀਂ ਕਰਨਾ, ਕੁਛ ਨਹੀਂ ਕਰਨਾ, ਓਕਣੇ ਵੀ ਨਵੇਂ ਹੈਗੇ ਨੇ, ਹੈਂਗਰਾਂ 'ਤੇ ਲਮਕਦੇ ਸੀ, ਓਕਣੇ ਆਪਾਂ ਪਾ ਲੈਂਦੇ ਹਾਂ। ਉਹੀ ਤਾਂ ਬਿਮਾਰੀ ਹੈ। ਇਸ ਲਈ ਚਲੋ ਮੰਨਦੇ ਹਾਂ ਆਪਾਂ ਬਹੁਤ ਲੋਕ ਅਫੋਰਡ ਨਹੀਂ ਕਰ ਸਕਦੇ ਹੈਗੇ ਐਵੇਂ ਦਾ, ਮਤਲਬ ਮਹਿੰਗੇ ਕੱਪੜੇ ਪਾਉਣ ਨੂੰ ਜੀਅ ਕਰਦਾ ਹੈ, ਨਹੀਂ ਪਾ ਸਕਦੇ, ਆਪਾਂ ਸੈਕਿੰਡ ਹੈਂਡ ਕੱਪੜੇ ਲੈ ਕੇ ਪਾ ਲੈਂਦੇ ਹਾਂ। ਪਰ ਉਹਦਾ ਹੱਲ ਹੈ। ਉਹਦਾ ਹੱਲ ਇਹ ਹੈ ਕਿ ਉਵੇਂ ਹੀ ਜਿਵੇਂ ਆਪਾਂ ਕਿਸੇ ਨੂੰ ਦਿੰਦੇ ਹਾਂ ਕੱਪੜੇ, ਕੱਪੜਾ ਆਪਾਂ ਘਰੇ ਲਿਆਂਦਾ, ਉਹਨੂੰ ਥੋੜ੍ਹੇ ਟਾਈਮ ਦੇ ਲਈ ਗਰਮ ਪਾਣੀ ਦੇ ਵਿੱਚ ਨਮਕ ਪਾ ਕੇ, ਸਰਫ ਪਾ ਕੇ, ਡਿਟਰਜੈਂਟ, ਡਿਟੋਲ, ਪਾ ਕੇ ਉਹਦੇ ਵਿੱਚ ਉਹਨੂੰ ਭਿਗੋ ਕੇ ਰੱਖੋ ਖਾਸੇ ਟਾਈਮ ਦੇ ਲਈ। ਉਹਨੂੰ ਭਿਗੋ ਕੇ ਰੱਖਣ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰੋ। ਵਾਸ਼ ਕਰਨ ਦੇ ਬਾਅਦ ਉਹਨੂੰ ਧੁੱਪ 'ਚ ਸੁਕਾਓ ਸੁਕਾਓ। ਜੇ ਤੁਹਾਡੇ ਕੋਲ ਘਰੇ ਗੰਗਾ ਜਲ ਹੈ ਤਾਂ ਸਭ ਤੋਂ ਜ਼ਿਆਦਾ ਵਧੀਆ ਗੱਲ ਹੈਗੀ ਹੈ ਕਿ ਉਹਦੇ ਨੂੰ ਗੰਗਾ ਜਲ ਦੇ ਵਿੱਚ ਤੇ ਧੋਣ ਦੇ ਬਾਅਦ ਉਹਨੂੰ ਗੰਗਾ ਜਲ ਵਾਲਾ ਪਾਣੀ ਹੈ ਨਾ, ਉਹਦੇ ਵਿੱਚ ਹੋਰ ਪਾਣੀ ਮਿਲਾ ਕੇ ਉਸ ਪਾਣੀ ਦੇ ਵਿੱਚ ਮਤਲਬ ਕਿ ਉਹਨੂੰ ਇੱਕ ਵਾਰੀ ਕੱਢ ਲਓ। ਕੱਢ ਕੇ ਕੱਪੜੇ ਨੂੰ ਸੁਕਾ ਕੇ ਉਸ ਤੋਂ ਬਾਅਦ ਉਹਦੀ ਵਰਤੋਂ ਕਰੋ, ਠੀਕ ਹੈ ਨਾ। ਇਹ ਗੱਲਾਂ ਸੁਣਨ ਨੂੰ ਅਜੀਬ ਲੱਗਦੀਆਂ ਨੇ, ਪਰ ਜੇ ਆਪਾਂ ਆਪਣੇ ਪੁਰਾਣੇ ਬਜ਼ੁਰਗਾਂ ਤੋਂ ਇਹ ਗੱਲਾਂ ਬਾਰੇ ਸੁਣੀਏ ਤਾਂ ਇਹ ਸੱਚ ਵੀ ਨੇ ਕਿ ਅੱਜ ਕੱਲ੍ਹ ਦੀ ਪੜ੍ਹੀ ਲਿਖੀ ਪੀੜ੍ਹੀ ਨਹੀਂ ਇਹਨਾਂ ਚੀਜ਼ਾਂ 'ਤੇ ਬਲੀਵ ਕਰਦੀ। ਹੋ ਸਕਦਾ ਵੀ ਤੁਸੀਂ ਵੀ ਨਾ ਕਰਦੇ ਹੋਵੋ। ਬਹੁਤ ਸਾਰੇ ਲੋਕ ਨੇ ਨਹੀਂ ਬਲੀਵ ਕਰਦੇ ਨੇ, ਬਹੁਤ ਸਾਰੇ ਲੋਕ ਨੇ ਜੋ ਬਲੀਵ ਕਰਦੇ ਨੇ। ਇਹ ਆਪਾਂ ਆਪਣੇ ਬਜ਼ੁਰਗਾਂ ਤੋਂ ਕਦੇ ਪੁੱਛ ਕੇ ਦੇਖਿਓ ਇਹਨਾਂ ਚੀਜ਼ਾਂ ਬਾਰੇ। ਜੇ ਤਾਂ ਪਹਿਲਾਂ ਲੋਕ ਇਹਨਾਂ ਚੀਜ਼ਾਂ 'ਤੇ ਵਿਚਾਰਾਂ ਕਰਦੇ ਸੀ ਤਾਂ ਉਹ ਜ਼ਿਆਦਾ ਜ਼ਿਆਦਾ ਟਾਈਮ ਜੀ ਜਾਂਦੇ ਸੀ, ਉਹ ਤੰਦਰੁਸਤ ਸੀ। ਅੱਜ ਕੱਲ੍ਹ ਲੋਕ ਕਿਸੇ ਚੀਜ਼ ਦੀ ਕੋਈ ਗੱਲ ਦੀ ਕੋਈ ਵਿਚਾਰ ਨਹੀਂ ਕਰਦੇ। ਇਸੇ ਲਈ ਤਾਂ ਬਿਮਾਰੀਆਂ, ਹਰ ਚੀਜ਼ ਨੂੰ ਆਪਾਂ ਸੱਦਾ ਆਪਣੇ ਆਪ ਦਿੰਦੇ ਹਾਂ ਜੀ। ਧੰਨਵਾਦ।